ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਬਾਖੇ ਰਵਿਦਾਸ। ਦੁਖੀਆਂ ਕੇ ਦੁੱਖ ਦੂਰ ਕਰ, ਕਸ਼ਟ ਨਿਵਾਰੋ ਆਪ। ਸਦਾ ਸਹਾਈ ਪ੍ਰਭੂ ਹੈ, ਕਰੇ ਜੋ ਉਸ ਕਾ ਜਾਪ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਓਟ ਆਸਰਾ ਲੈ ਕੇ ਹਰ ਰੋਜ਼ ਸਤਿਗੁਰਾਂ ਦੇ 648ਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਰੋਜ਼ ਸਮੂਹ ਸੰਗਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਗੁਰੂ ਘਰ ਨਵੀਂ ਆਬਾਦੀ ਜੱਲੋਵਾਲ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸਮੂਹ ਨਗਰ ਦੀ ਪਰਿਕਰਮਾ ਕਰਦੇ ਹੋਏ, ਗੁਣਗਾਨ ਕਰਦੇ ਹੋਏ ਸੰਗਤਾਂ ਇਸ ਵੇਲੇ ਗੁਰੂ ਘਰ ਦੇ ਪ੍ਰੀਤਵਾਨ ਸੇਵਾਦਾਰ ਸ਼੍ਰੀਮਾਨ ਸ਼੍ਰੀ ਸੁਰਿੰਦਰਪਾਲ ਜੀ ਦੇ ਗ੍ਰਹਿ ਵਿਖੇ ਪਹੁੰਚੇ ਹਨ। ਸਮੂਹ ਪਰਿਵਾਰ ਵੱਲੋਂ ਫੁੱਲਾਂ ਦੇ ਨਾਲ ਸੰਗਤ ਦਾ ਸਵਾਗਤ ਕੀਤਾ ਗਿਆ ਹੈ ਔਰ ਸਾਡੇ ਸਤਿਕਾਰਯੋਗ ਸ਼੍ਰੀ ਸੁਰਿੰਦਰਪਾਲ ਜੀ, ਜੋ ਗੁਰੂ ਘਰ ਦੀ ਹਮੇਸ਼ਾ ਨਿਸਵਾਰਥ ਹੋ ਕੇ ਸੇਵਾ ਕਰਦੇ ਹਨ। ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, ਤੇਰਾ ਜਨ ਕਾਹੇ ਕੋ ਬੋਲੇ, ਬੋਲ ਬੋਲ ਆਪਣੀ ਭਗਤੀ ਕਿਉ ਖੋਲੇ ਟੇਕ। ਬੋਲਤ ਬੋਲਤ ਬੜੇ ਬਿਆਦੀ, ਬੋਲ ਅਬੋਲੇ ਜਾਏ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਹੇ ਪਰਮਾਤਮਾ, ਤੇਰਾ ਦਾਸ, ਤੇਰਾ ਸੇਵਾਦਾਰ ਬੋਲ ਬੋਲ ਕੇ ਆਪਣੀ ਭਗਤੀ ਕਿਉਂ ਦੱਸੇ?
ਕਿ ਜਦੋਂ ਸੇਵਾ ਕਰਦੇ ਹਾਂ ਆਪਾਂ ਦੇਖਦੇ ਹਾਂ ਕਿ ਅਸੀਂ ਸੇਵਾ ਬਹੁਤ ਜ਼ਿਆਦਾ ਹੀ ਲੋਕਾਂ ਨੂੰ ਦਿਖਾਉਣ ਵਾਸਤੇ ਕਰਦੇ ਹਾਂ, ਪਰ ਸਾਡੇ ਵੀਰ ਸੁਰਿੰਦਰਪਾਲ ਜੀ ਜੋ ਹਮੇਸ਼ਾ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹਨ, ਸਾਫ ਸਫਾਈ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੋ ਕੰਮ ਦੇ ਨਾਲ ਹਰ ਕਿਸੇ ਨੂੰ ਆਰਾਮ ਦੀ ਵੀ ਜ਼ਰੂਰਤ ਹੈ ਕੰਮ ਦੇ ਨਾਲ ਨਾਲ, ਪਰ ਅੰਮ੍ਰਿਤ ਵੇਲੇ ਉੱਠ ਕੇ ਜਾ ਕੇ ਸਾਰੇ ਹਾਲ ਦੇ ਵਿੱਚ ਪੋਚਾ ਲਾਉਣਾ, ਉੱਪਰ ਵੀ ਸਫਾਈ ਕਰਨੀ, ਪੋਚਾ ਲਾਉਣਾ, ਕਾਫੀ ਟਾਈਮ ਲੱਗ ਜਾਂਦਾ। ਪਰ ਫਿਰ ਵੀ ਹਰ ਇੱਕ ਦੋ ਦਿਨ ਛੱਡ ਕੇ ਪੂਰੀ ਗਰਿੱਲਾਂ ਦੀ ਸਫਾਈ ਕਰਨੀ, ਕਿਉਂਕਿ ਸਤਿਗੁਰ ਜੀ ਦੱਸਦੇ ਹਨ ਕਿ ਭਾਈ ਜੋ ਸੇਵਾ ਹੁੰਦੀ ਹੈ ਉਹ ਕਿਸੇ ਨੂੰ ਦੱਸ ਕੇ ਨਹੀਂ ਕਰਨੀ ਹੁੰਦੀ ਕਿ ਮੈਂ ਸੇਵਾ ਕਰਦਾ। ਕਿਤੇ ਦਾਨ ਕਰਨਾ ਹੈ, ਇੱਕ ਹੱਥ ਤੋਂ ਦਾਨ ਕਰੀਏ ਤੇ ਦੂਸਰੇ ਹੱਥ ਨੂੰ ਪਤਾ ਨਾ ਲੱਗੇ। ਔਰ ਸਤਿਗੁਰ ਜੀ ਕਹਿੰਦੇ ਤੇਰਾ ਜਨ ਕਾਹੇ ਕੋ ਬੋਲੇ, ਕਿ ਤੇਰਾ ਦਾਸ ਕੱਲ੍ਹ ਹੀ ਬੋਲ ਬੋਲ ਕੇ ਲੋਕਾਂ ਅੱਗੇ ਦੱਸੇ ਕਿ ਮੈਂ ਭਗਤੀ ਕਰਦਾ ਜਾਂ ਨਾਮ ਜਪਦਾ ਹਾਂ। ਤੇ ਕਈ ਵਾਰ ਆਪਾਂ ਉਹਨਾਂ ਲੋਕਾਂ ਦੇ ਨਾਲ ਬਹਿਸ ਕਰ ਲੈਂਦੇ ਹਾਂ ਜੋ ਪਰਮਾਤਮਾ ਨੂੰ ਮੰਨਦੇ ਨਹੀਂ ਹਨ। ਬੋਲ ਅਬੋਲੇ ਜਾਏ, ਕਿ ਜਿਹੜੇ ਬੋਲ ਆਪਾਂ ਬੋਲਣੇ ਚਾਹੁੰਦੇ ਵੀ ਨਹੀਂ ਉਹ ਵੀ ਬੋਲ ਬੋਲ ਜਾਂਦੇ ਆ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ ਕਿ ਭਾਈ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦੇ ਚਲੋ, ਤੁਹਾਡੇ ਤੇ ਉਹ ਨੂਰ ਪਰਮਾਤਮਾ ਦਾ ਆ ਜਾਂਦਾ ਹੈ। ਸੋਹਣਾ ਰੰਗ ਰੂਪ ਨਾਲ ਨਹੀਂ ਹੁੰਦਾ ਕਿ ਸੋਹਣਾ ਚਿਹਰਾ ਸੋਹਣਾ ਹੋਵੇ ਤਾਂ ਫੇਰ ਹੀ ਬੰਦਾ ਸੋਹਣਾ ਹੁੰਦਾ ਹੈ। ਹੁਣ ਆਪਾਂ ਦੇਖਦੇ ਗੁਰੂ ਪਿਆਰੇ ਸਾਧ ਸੰਗਤ ਜੀ, ਉਹ ਮਧੋੜੀ ਨੂੰ ਦੇਖਦੇ ਨਾ ਬਹੁਤ ਸੋਹਣੀ ਹੁੰਦੀ, ਸੋਨੇ ਰੰਗੀ ਹੁੰਦੀ ਹੈ, ਪਰ ਜੇ ਸਾਡੇ ਘਰ ਦੇ ਵਿੱਚ ਅੰਦਰ ਕਮਰੇ 'ਚ ਵੜ ਜਾਵੇ ਤਾਂ ਜਿੰਨਾ ਚਿਰ ਅਸੀਂ ਉਹਨੂੰ ਬਾਹਰ ਨਾ ਕੱਢੀਏ, ਜਿੰਨਾ ਚਿਰ ਉਹਨੂੰ ਮਾਰੀਏ ਨਾ, ਸਾਨੂੰ ਸਬਰ ਨਹੀਂ ਆਉਂਦਾ ਵੀ ਭਾਈ ਕਿਤੇ ਲੜ ਨਾ ਜਾਵੇ। ਹੁਣ ਉਹਦੇ ਸੋਹਣੇਪਨ ਨੂੰ ਆਪਾਂ ਕੀ ਕਰਨਾ? ਜੇ ਉਹਦਾ ਜਿਹੜਾ ਗੁਣ ਆ ਜਾਂ ਉਹਦੀ ਦੂਰੀ ਆ, ਉਹ ਆਪਣੇ ਵਾਸਤੇ ਸੀਮਤ ਹੈ। ਤੇ ਸਤਿਗੁਰੂ ਜੀ ਕਹਿੰਦੇ ਸੋਹਣਾ ਤੁਹਾਡੀ ਰੂਹ ਹੋਣੀ ਚਾਹੀਦੀ ਹੈ। ਚਿਹਰੇ ਤੋਂ ਸੋਹਣਾ ਕੋਈ ਸੋਹਣਾ ਨਹੀਂ ਹੁੰਦਾ ਵੀ ਚਿਹਰੇ ਨਾਲ ਸੋਹਣਾ ਕੋਈ ਸੋਹਣਾ ਹੋ ਜਾਵੇ ਤਾਂ ਮਧੋੜੀ ਨੂੰ ਹਰ ਕੋਈ ਪਿਆਰ ਕਰੇ, ਸੋਨੇ ਰੰਗੀ ਹੁੰਦੀ ਹੈ, ਸੋਨੇ ਨੂੰ ਹਰ ਕੋਈ ਪਿਆਰ ਕਰਦਾ ਵੀ ਮੈਨੂੰ ਬੇਇੰਤਹਾ ਸੋਨਾ ਮਿਲ ਜਾਵੇ, ਪਰ ਉਹ ਸੋਨੇ ਰੰਗੀ ਵੀ ਹੁੰਦੀ ਹੈ। ਪਰ ਜੇ ਸਾਡੇ ਕਮਰੇ ਦੇ ਵਿੱਚ ਆ ਜਾਵੇ ਤਾਂ ਗੁਰੂ ਪਿਆਰੇ ਸਾਧ ਸੰਗਤ ਜੀ ਆਪਾਂ ਚੈਨ ਨਾਲ ਬੈਠ ਨਹੀਂ ਪਾਉਂਦੇ ਕਿ ਭਾਈ ਜੋ ਲੜ ਗਈ ਤੇ ਫਿਰ ਸਾਡਾ ਕੀ ਬਣੂਗਾ।
ਤੇ ਸਤਿਗੁਰੂ ਜੀ ਹਮੇਸ਼ਾ ਸਮਝਾਉਂਦੇ ਹਨ ਕਿ ਭਾਈ ਏਕ ਘੜੀ ਸਿਮਰਨ ਕਰੋ, ਨਹੀਂ ਲਾਗੈ ਕਲੂ ਕਲੇਸ਼। ਕਿ ਇੱਕ ਘੜੀ ਸਿਮਰਨ ਕਰਨ ਦੇ ਨਾਲ ਸਾਡੇ ਘਰਾਂ ਦੇ ਵਿੱਚੋਂ ਕਲਾ ਕਲੇਸ਼ ਖਤਮ ਹੋ ਜਾਂਦੀ ਹੈ। ਬਹੁਤ ਬਹੁਤ ਜਨਮਾਂ ਤੋਂ ਇਹ ਸਾਡੀ ਜਿਹੜੀ ਰੂਹ ਹੈ ਉਹ ਪਰਮਾਤਮਾ ਦੇ ਨਾਮ ਤੋਂ ਵਿਛੜੀ ਹੋਈ ਹੈ ਕਿ ਬਹੁਤ ਜਨਮ ਵਿਛੜੇ ਥੇ ਮਾਧੋ। ਇੱਥੇ ਦੇਖੋ ਕਿੰਨੇ ਜਨਮ ਕਹੇ, ਬਹੁਤ। ਉਹ ਇੱਕ ਵੀ ਕਹਿ ਸਕਦੇ ਸੀ, ਦੋ ਵੀ ਕਹਿ ਸਕਦੇ ਸੀ, 10 ਵੀ, ਗਿਣਤੀ ਨਹੀਂ ਹੈ। ਕਿ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਸਤਿਗੁਰੂ ਜੀ ਕਹਿੰਦੇ ਇਹ ਜੇ ਮਨੁੱਖਾ ਜਨਮ, ਅਨਮੋਲ ਜਨਮ ਮਿਲਿਆ ਹੈ ਤੇ ਸਾਨੂੰ ਆਪਣੇ ਘਰ ਦੇ ਕਾਰਜ ਕਰਦੇ ਹੋਏ, ਘਰ ਦੇ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ, ਇਹ ਨਹੀਂ ਕਿ ਘਰ-ਬਾਰ ਛੱਡ ਦੇਣਾ। ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਤੁਸੀਂ ਆਪਣਾ ਘਰ ਛੱਡ ਦਿਓ, ਆਪਣਾ ਪਰਿਵਾਰ ਛੱਡ ਦਿਓ, ਨਹੀਂ। ਸਤਿਗੁਰੂ ਜੀ ਕਹਿੰਦੇ ਜੀਭਾਂ ਸੋ ਓੰਕਾਰ ਜਪ, ਹਥਨ ਸੋ ਕਰ ਕਾਰ, ਰਾਮ ਮਿਲੇ ਕਰ ਆਈ ਕਰ ਕਹਿ ਰਵਿਦਾਸ ਵਿਚਾਰ। ਵਿਚਾਰ ਚਰਚਾ, ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਕੋਈ ਘਰ ਦੇ ਵਿੱਚ ਮਕਾਨ ਸ਼ੁਰੂ ਕਰਨਾ ਹੋਵੇ, ਵਿਆਹ ਰੱਖਣਾ ਹੋਵੇ, ਕੋਈ ਚੀਜ਼ ਕਰਨੀ ਹੋਵੇ, ਤੇ ਆਪਾਂ ਸਲਾਹ ਕਰਦੇ ਹਾਂ ਵੀ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਪੈਣੀ ਸਾਨੂੰ, ਕਿੱਦਾਂ ਕਿੱਦਾਂ ਹੋ ਸਕਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜੀਭਾਂ ਸੋ ਓੰਕਾਰ ਜਪ, ਕਿ ਜੀਭਾਂ ਦੇ ਨਾਲ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰ ਤੇ ਹੱਥਾਂ ਦੇ ਨਾਲ ਕਾਰੋਬਾਰ ਕਰ। ਕਾਰੋਬਾਰ ਕਰਾਂਗੇ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਾਂਗੇ। ਤੇ ਜੇ ਆਪਾਂ ਕਾਰੋਬਾਰ ਹੀ ਛੱਡ ਦਿੱਤਾ, ਕੰਮ ਕਾਰ ਹੀ ਕਰਨਾ ਛੱਡ ਦਿੱਤਾ, ਤੇ ਨਾ ਸਾਨੂੰ ਪਰਮਾਤਮਾ ਮਿਲਣਾ ਤੇ ਨਾ ਸਾਨੂੰ ਪਰਿਵਾਰ ਮਿਲਣਾ। ਕਿਉਂਕਿ ਅੱਜ ਆਪਾਂ ਦੇਖ ਲਈਏ, ਜੇ ਕੋਈ ਪਰਿਵਾਰ ਦੇ ਵਿੱਚ ਕੰਮ ਨਾ ਕਰਦਾ ਹੋਵੇ, ਉਹਨੂੰ ਕਹਿੰਦੇ ਵਿਹਲੜ। ਕੰਮ ਦਾ ਨਾ ਕਰਦਾ ਦੁਸ਼ਮਣ ਅਨਾਜ ਦਾ ਕਹਿ ਦਿੰਦੇ। ਤੇ ਸਤਿਗੁਰੂ ਜੀ ਇਸੇ ਕਰਕੇ ਕਹਿੰਦੇ ਕਿ ਭਾਈ ਜੰਗਲਾਂ ਦੇ ਵਿੱਚ ਜਾ ਕੇ ਪਰਮਾਤਮਾ ਨੂੰ ਲੱਭਣ ਦੀ ਲੋੜ ਨਹੀਂ ਕਿ ਜੰਗਲਾਂ ਪਹਾੜਾਂ ਦੇ ਵਿੱਚ ਚੱਲ ਜਾਈਏ। ਬਨ ਖੋਜਨ ਕਾ ਜਾਈ ਰੇ ਰਾਮ ਅਲੋਪਾ ਨਹੀਂ। ਭਾਈ ਕੀ ਲੋੜ ਹੈ ਜੰਗਲ ਖੋਜਣ ਦੀ, ਕਿ ਉਹ ਪਰਮਾਤਮਾ ਕਿਤੇ ਗਵਾਚਾ ਹੈ? ਜਾਓ ਜਾਓ ਕਿਤੇ ਤੀਰਥ ਸਥਾਨਾਂ ਤੇ ਬੈਠਾ, ਉਹ ਤਾਂ ਸਾਡੇ ਹਿਰਦੇ ਦੇ ਵਿੱਚ ਬੈਠਾ ਹੈ। ਸਤਿਗੁਰੂ ਜੀ ਤਾਂ ਇੱਥੇ ਤੱਕ ਕਹਿ ਦਿੱਤਾ, ਕਾ ਮਥੁਰਾ ਕਾ ਦਵਾਰਕਾ ਕਾ ਕਾਸ਼ੀ ਹਰਿਦੁਆਰ, ਰਵਿਦਾਸ ਖੋਜਿਆ ਦਿਲ ਆਪਣਾ ਤੋ ਮਿਲਿਆ ਦਿਲਦਾਰ। ਕਹਿੰਦੇ ਸਭ ਕੁਝ ਘੁੰਮ ਕੇ ਦੇਖ ਲਿਆ, ਹਰ ਜਗ੍ਹਾ ਕਹਿੰਦੇ ਇੱਥੇ ਪਰਮਾਤਮਾ, ਉੱਥੇ ਪਰਮਾਤਮਾ, ਕਹਿੰਦੇ ਪਰਮਾਤਮਾ ਕਿਤੇ ਵੀ ਨਹੀਂ। ਪਰਮਾਤਮਾ ਜਦੋਂ ਖੋਜਿਆ ਤਾਂ ਮੈਂ ਤਾਂ ਆਪਣੇ ਅੰਦਰੋਂ ਹੀ, ਦਿਲ ਦੇ ਅੰਦਰੋਂ ਹੀ, ਆਪਣੇ ਹਿਰਦੇ ਦੇ ਵਿੱਚੋਂ ਹੀ ਉਸ ਪਰਮਾਤਮਾ ਨੂੰ ਹਾਸਲ ਕਰ ਲਿਆ। ਰਵਿਦਾਸ ਖੋਜਿਆ ਦਿਲ ਆਪਣਾ ਤੋ ਮਿਲਿਆ ਦਿਲਦਾਰ। ਕਹਿੰਦੇ ਫਿਰ ਉਹ ਆਪਣੇ ਅੰਦਰੋਂ ਹੀ ਪਰਮਾਤਮਾ ਨੂੰ ਹਾਸਲ ਕਰ ਲੈਂਦਾ ਕਿ ਇਹਨੂੰ ਘਰ ਬਾਰ ਛੱਡ ਕੇ ਜਾਣ ਦੀ ਕਿਤੇ ਲੋੜ ਨਹੀਂ ਹੈ। ਕੋਈ ਇਹ ਨਾ ਕਹੇ ਕਿ ਮੈਂ ਜੰਗਲਾਂ ਦੇ ਵਿੱਚ ਚਲਾ ਜਾਵਾਂਗਾ ਤਾਂ ਫੇਰ ਹੀ ਪਰਮਾਤਮਾ ਮੈਨੂੰ ਮਿਲਣਾ ਹੈ। ਨਹੀਂ, ਘਰ ਦੇ ਵਿੱਚ ਬੈਠ ਕੇ ਵੀ ਪਰਮਾਤਮਾ ਨੂੰ ਪਾਇਆ ਜਾ ਸਕਦਾ। ਸਾਡੇ ਵੀਰ ਸ਼੍ਰੀ ਸੁਰਿੰਦਰਪਾਲ ਜੀ ਜੋ ਹਮੇਸ਼ਾ ਪਰਿਵਾਰ ਦੇ ਪ੍ਰਤੀ ਵੀ ਫਿਕਰਮੰਦ ਰਹਿੰਦੇ ਆ ਔਰ ਜਿੱਥੇ ਜਿੱਥੇ ਵੀ ਸੇਵਾਵਾਂ ਦੀ ਲੋੜ ਪੈਂਦੀ ਸਾਨੂੰ ਨਿਸਵਾਰਥ ਹੋ ਕੇ ਸੇਵਾ ਕਰਦੇ ਆ, ਚਾਹੇ ਉਹ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਸੇਵਾ ਕਰਦੇ ਹੋਈਏ, ਉਹਦੇ ਵਿੱਚ ਵੀ ਬਖੂਬੀ ਸਾਥ ਦਿੱਤਾ। ਤੇ ਜਿੱਥੇ ਜਿੱਥੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਗ੍ਰੰਥ ਸਾਹਿਬ ਸ਼ੋਭਿਤ ਕਰਨੇ ਹੋਣ, ਉੱਥੇ ਵੀ ਨਾਲ ਜਾਂਦੇ ਆ। ਇਹ ਸੇਵਾਵਾਂ ਹਰ ਕਿਸੇ ਦੇ ਭਾਗਾਂ 'ਚ ਨਹੀਂ ਹੁੰਦੀ ਕਿ ਬੰਦਾ ਆਖੇ ਕਿ ਹਰ ਕੋਈ ਕਰ ਸਕਦਾ ਹੈ। ਉਹ ਕਿਸਮਤ ਵਾਲਾ ਹੁੰਦਾ ਹੈ ਜਿਹੜੇ ਗੁਰੂ ਚਰਨਾਂ ਦੀ ਸੇਵਾ ਕਰਦੇ ਹਨ। ਆਖ ਹਰ ਕੋਈ ਦਿੰਦਾ ਹੈ ਕਿ ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜਾਵਾਂ, ਹਰ ਕੋਈ ਚਾਹੁੰਦਾ ਵੀ ਹੈ, ਪਰ ਜਾਂਦਾ ਕੌਣ ਹੈ? ਜਿਹਦੇ ਭਾਗਾਂ ਦੇ ਵਿੱਚ ਲਿਖਿਆ ਹੋਇਆ। ਕਹਿੰਦੇ ਭਾਗ ਜਿਨ੍ਹਾਂ ਦੇ ਸੁੱਤੇ ਸੁਣ ਕੇ ਬਾਣੀ ਵੀ ਨਹੀਂ ਜਾਗਦੇ। ਇਹ ਨਹੀਂ ਕਿ ਉਹ ਸੁੱਤੇ ਜਿਹੜਾ ਦੁਨਿਆਵੀ ਸੋਣਾ, ਉਹ ਇਦਾਂ ਨਹੀਂ ਕਹਿੰਦੇ ਸਤਿਗੁਰ ਕਿ ਭਾਗ ਜਿਨ੍ਹਾਂ ਦੇ ਸੁੱਤੇ, ਕਹਿੰਦੇ ਜਿਨ੍ਹਾਂ ਦੇ ਭਾਗ ਸੁੱਤੇ ਐ ਬਾਣੀ ਬਾਜਾਂ ਮਾਰਦੀ ਐ ਵੀ ਆਓ ਭਾਈ ਆਪਣਾ ਜੀਵਨ ਸਫਲ ਕਰ ਲਓ, ਮਹਾਰਾਜ ਜੀ ਦਾ ਗੁਣਗਾਨ ਗਾ ਲਈਏ। ਹੁਣ ਵੀ ਆਪਾਂ ਦੇਖਦੇ ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਰੋਜ਼ ਆਪਾਂ ਸਵੇਰੇ ਗੁਰੂ ਘਰ ਤੋਂ ਆਰੰਭ ਹੁੰਦੇ ਹਾਂ, ਸੰਗਤਾਂ ਉਹ ਸਤਿਗੁਰ ਦਾ ਗੁਣਗਾਨ ਕਰਦੀਆਂ ਹਨ। ਹੁਣ ਵੀ ਤਾਂ ਆਪਾਂ ਉੱਠਦੇ ਹਾਂ ਹਰ ਰੋਜ਼, ਤੇ 12 ਫਰਵਰੀ ਤੋਂ ਬਾਅਦ ਚ ਸਾਨੂੰ ਕੀ ਹੋ ਜਾਣਾ? ਕੀ ਅਸੀਂ 2 ਮਿੰਟ 10 ਮਿੰਟ ਕੱਢ ਕੇ ਗੁਰੂ ਘਰ ਨਹੀਂ ਜਾ ਸਕਦੇ? ਪਰ ਸਾਡੀ ਕਿਉਂਕਿ ਆਦਤ ਉਸ ਤਰ੍ਹਾਂ ਦੀ ਹੋ ਜਾਂਦੀ ਆ, ਮੈਂ ਪ੍ਰਭਾਤ ਫੇਰੀ ਤੇ ਜਾਣਾ, ਸਾਡਾ ਮਨ ਅੰਦਰੋਂ ਉਸ ਹਿਸਾਬ ਨਾਲ ਸਾਡਾ ਸਟਰੋਂਗ ਹੋ ਜਾਂਦਾ, ਤਾਕਤ ਮਿਲਦੀ ਉਹਨੂੰ, ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਪ੍ਰਭਾਤ ਫੇਰੀ ਵਿੱਚ ਜਾਣਾ। ਤੇ ਅਸੀਂ ਘਰਾਂ ਦੇ ਕੰਮ ਵੀ ਉਸ ਹਿਸਾਬ ਨਾਲ ਉਹਨੂੰ ਤਕਸੀਮ ਕਰ ਲੈਂਦੇ ਜਾਂ ਡਿਵਾਈਡ ਕਰ ਲੈਂਦੇ ਵੀ ਇੰਨੇ ਵਜੇ ਆਪਾਂ ਆਹ ਕੰਮ ਕਰਨਾ। ਤੇ ਜਦੋਂ ਅਸੀਂ ਬਾਅਦ ਵਿੱਚ ਵੀ ਦੇਖੀਏ, ਰੂਟੀਨ ਬਣਾਈ ਹੋਵੇ ਨਾ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਹਰ ਰੋਜ਼ ਗੁਰੂ ਚਰਨਾਂ ਦੇ ਵਿੱਚ ਜਾ ਕੇ ਗੁਰੂ ਦੀ ਬਾਣੀ ਪੜ੍ਹ ਵੀ ਸਕਦੇ ਹਾਂ, ਬਾਣੀ ਸੁਣ ਵੀ ਸਕਦੇ ਹਾਂ।
ਇਹ ਨਹੀਂ ਕਿ ਆਪਾਂ ਇਕੱਲਾ ਕਹਿ ਦਈਏ ਕਿ ਮੱਥਾ ਟੇਕ ਕੇ ਸਾਨੂੰ ਕੁਝ ਹਾਸਲ ਹੋ ਜਾਣਾ, ਮੱਥਾ ਟੇਕਣ ਦੇ ਨਾਲ ਕੁਝ ਵੀ ਹਾਸਲ ਨਹੀਂ ਹੋਣਾ। ਅਸੀਂ ਆਪਣੇ ਬੱਚਿਆਂ ਨੂੰ ਕਿਉਂ ਕਹਿੰਦੇ ਫਿਰ ਕਿ ਭਾਈ ਪੜ੍ਹੋ, ਜਿਹੜੇ ਸਕੂਲ ਦਾ ਕੰਮ ਮਿਲਿਆ ਉਹ ਕਰੋ ਉਹਨੂੰ। ਕਿਤਾਬਾਂ ਕਿਉਂ ਖੋਲ੍ਹਣ ਨੂੰ ਕਹਿੰਦੇ ਆ? ਇਹ ਕਿਉਂ ਨਹੀਂ ਕਹਿ ਦਿੰਦੇ ਭਾਈ ਤੂੰ ਸਕੂਲ ਜਾ ਕੇ ਮੱਥਾ ਟੇਕ ਕੇ ਵਾਪਸ ਆ ਜੀਂ, ਸ਼ਾਇਦ ਤੈਨੂੰ ਪੜ੍ਹਾਈ ਆ ਜਾਵੇ। ਏਦਾਂ ਪੜ੍ਹਾਈ ਨਹੀਂ ਹੋਣੀ। ਸਕੂਲ ਜਾ ਕੇ ਬੱਚਾ ਪੜ੍ਹੇਗਾ ਫੇਰ ਹੀ ਪਾਸ ਹੋਵੇਗਾ। ਹੁਣ ਆਪਣੇ ਬੱਚੇ ਨੂੰ ਆਪਾਂ ਆਖਦੇ ਭਾਈ ਰੋਜ਼ ਤੂੰ ਜਾਣਾ, ਰੋਜ਼ ਸਕੂਲ ਮੱਥਾ ਟੇਕਣਾ, ਜਦੋਂ ਅੰਦਰ ਗੇਟ ਤੋਂ ਐਂਟਰੀ ਕਰਨੀ ਮੱਥਾ ਟੇਕਣਾ, ਅੰਦਰ ਜਾ ਕੇ ਕਲਾਸ ਦੇ ਵਿੱਚ ਬਹਿਣਾ ਮੱਥਾ ਟੇਕਣਾ, ਕਿਤਾਬ ਖੋਲ੍ਹਣੀ ਨਹੀਂ, ਮੱਥਾ ਟੇਕ ਕੇ ਰੱਖ ਦੇਣੀ ਬਸ। ਟੀਚਰ ਨੂੰ ਮੱਥਾ ਟੇਕਣਾ, ਕੀ ਪਾਸ ਹੋ ਜਾਏਗਾ ਬੱਚਾ? ਪਾਸ ਉਦੋਂ ਹੀ ਹੋਣਾ ਹੈ ਜਦੋਂ ਬੱਚਾ ਕਿਤਾਬ ਖੋਲ੍ਹੇਗਾ, ਉਹਦੇ ਵਿੱਚ ਇਹ ਦੇਖੇਗਾ ਵੀ ਲਿਖਿਆ ਕੀ ਹੈ, ਫੇਰ ਹੀ ਪਤਾ ਲੱਗੂਗਾ। ਪੜ੍ਹੇਗਾ, ਪੜ੍ਹ ਲਿਖ ਕੇ ਜ਼ਿੰਦਗੀ ਦੇ ਵਿੱਚ ਕਾਮਯਾਬ ਕਿਵੇਂ ਹੋਣਾ, ਹਿਸਾਬ ਕਿਤਾਬ ਆਉਂਦਾ ਹੋਵੇਗਾ, ਫੇਰ ਹੀ ਦੁਕਾਨਦਾਰੀ ਕਰ ਸਕਦਾ, ਬਿਜ਼ਨਸ ਕਰ ਸਕਦਾ, ਕਾਰੋਬਾਰ ਕਰ ਸਕਦਾ। ਫਿਰ ਉਹਨੂੰ ਪਤਾ ਕਿੱਦਾਂ ਲੱਗੂਗਾ ਜੇ ਪੜ੍ਹਿਆ ਹੀ ਨਾ ਹੋਵੇ ਤਾਂ? ਹੁਣ ਇੱਕ ਕੋਰੇ ਅਨਪੜ੍ਹ ਬੰਦੇ ਨੂੰ ਆਪਾਂ 10,000 ਰੁਪਇਆ ਫੜਾ ਦਈਏ, ਕੋਈ 100-100 ਦੇ, 50-50 ਦੇ, 10-10 ਦੇ, ਉਹ ਵਿਚਾਰਾ ਗਿਣਤੀ ਕਰਦਾ 2 ਦਿਨ ਲਾ ਦੂ ਵੀ ਗਿਣਤੀ ਕਿੱਦਾਂ ਕਰਨੀ ਹੈ। ਤੇ ਜਿਹੜਾ ਪੜ੍ਹਿਆ ਲਿਖਿਆ ਉਹ 2 ਮਿੰਟ ਲਾਉਣੇ ਲੱਗਣਾ, ਲੈ ਭਾਈ ਆ ਦੇ ਲੈਣੇ ਪਏ। ਤੇ ਕਾਮਯਾਬ ਤਦ ਹੀ ਹੋਣਾ ਹੈ ਜੇ ਅਸੀਂ ਆਪਣੇ ਗੁਰੂ ਦੀ ਰਹਿਬਰਾਂ ਦੀ ਗੱਲ ਨੂੰ ਮੰਨਾਂਗੇ। ਸਤਿਗੁਰ ਨੇ ਆਪਣੀ ਬਾਣੀ ਦੇ ਵਿੱਚ ਕਿਹਾ ਭਾਈ ਪੜ੍ਹੋ, ਇਹ ਨਹੀਂ ਕਿਹਾ ਕਿ ਭਾਈ ਤੁਸੀਂ ਅਨਪੜ੍ਹ ਰਹੋ, ਮੂਰਤੀਆਂ ਨੂੰ ਪੂਜੋ, ਕਿਤੇ ਵੀ ਨਹੀਂ ਸਤਿਗੁਰ ਨੇ ਕਿਹਾ। ਉਹ ਤਾਂ ਸਤਿਗੁਰ ਜੀ ਵੀ ਇੱਥੇ ਤੱਕ ਕਹਿੰਦੇ ਆ ਕਿ ਭਾਈ ਪੜ੍ਹ ਲਿਖ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਕਾਮਯਾਬ ਕਰ ਸਕਦੇ ਹੋ। ਪੜ੍ਹੋ, ਜੁੜੋ, ਸੰਘਰਸ਼ ਕਰੋ। ਸਤ ਵਿਦਿਆ ਕੋ ਪੜੇ ਪ੍ਰਾਪਤ ਕਰੇ ਸਦਾ ਗਿਆਨ, ਰਵਿਦਾਸ ਕੇ ਬਿਨ ਵਿਦਿਆ ਨਰਕ ਜਾਣ ਅਜਾਣ। ਕੇ ਭਾਈ ਸੱਤ ਦੀ ਵਿਦਿਆ ਤੋਂ ਬਗੈਰ ਕੁਝ ਵੀ ਹਾਸਲ ਨਹੀਂ ਹੋਣਾ। ਜੁੜੋ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁ ਮਖੀਰਾ, ਕਿ ਮਧੂ ਮੱਖੀਆਂ ਦੀ ਤਰ੍ਹਾਂ ਇਕੱਠੇ ਰਹਿਣਾ ਚਾਹੀਦਾ ਸਾਨੂੰ। ਉਦਾਹਰਨ ਦਿੱਤੀ ਹੈ ਕਿ ਜੇਕਰ ਤੁਹਾਡੇ ਮੰਨ ਲਓ ਕਿ ਪਰਿਵਾਰ ਦੇ ਵਿੱਚ ਆਪਾਂ ਇਕੱਠੇ ਹਾਂ, ਇੱਕ ਪਿਤਾ ਦੇ 4 ਪੁੱਤਰ ਆ, ਭਾਵੇਂ ਦੀ ਆਪਸ ਵਿੱਚ ਨਾ ਬਣਦੀ ਹੋਈ ਤਾਂ ਜਿਹੜਾ ਮਰਜ਼ੀ ਭਰਾ ਨੂੰ ਕੋਈ ਕੁੱਟ ਜਾਵੇ। ਤੇ।
ਸਤਿਗੁਰ ਜੀ ਬਖਸ਼ਿਸ਼ ਕਰਦੇ ਕਿ ਮਧੂ ਮੱਖੀ ਦੀ ਤਰ੍ਹਾਂ ਇਕੱਠੇ ਹੋ ਕੇ ਰਹੋ। ਫੇਰ ਕਿਹਾ, ਪਰਾਧੀਨਤਾ ਪਾਪ ਹੈ ਜਾਨ ਲਿਓ ਰੇ ਮੀਤ, ਰਵਿਦਾਸ ਦਾ ਪਰਾਧੀਨ ਸੋ ਕੌਣ ਕਰੇ ਹੈ। ਬਾਹਰ ਚੌਕੀਦਾਰ ਬੈਠਾ ਹੁੰਦਾ, ਉਹਨੂੰ ਆਪਾਂ ਕਿੰਨੀ ਕੁ ਸਤਿਕਾਰ ਦਿੰਦੇ ਆ, ਤੇ ਜਿਹੜਾ ਅੰਦਰ ਅਫਸਰ ਬੈਠਾ ਹੁੰਦਾ ਉਹਦਾ ਆਪਾਂ ਕਿੰਨਾ ਸਤਿਕਾਰ ਕਰਦੇ ਆ, ਆਪਾਂ ਨੂੰ ਪਤਾ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਕਿ ਭਾਈ ਆਪਣੇ ਹਾਕਮ ਆਪ ਬਣੋ, ਕਿਸੇ ਦੇ ਗੁਲਾਮ ਨਾ ਬਣੋ। ਉਸ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਹੈ, ਉਸ ਪਰਮਾਤਮਾ ਨੂੰ ਡਰ ਕੇ ਨਹੀਂ ਮੰਨਣਾ ਕਿ ਉਹਨੇ ਸਾਨੂੰ ਨਰਕਾਂ 'ਚ ਸੁੱਟ ਦੇਣਾ ਜਾਂ ਸਵਰਗਾਂ 'ਚ ਸੁੱਟ ਦੇਣਾ। ਨਾ ਤਾਂ ਉੱਪਰ ਸਵਰਗ ਆ ਤੇ ਨਾ ਉੱਪਰ ਨਰਕ ਹੈ। ਜੇ ਸਾਡੇ ਬੱਚੇ ਸਾਡੇ ਕਹਿਣੇ ਕਾਰ ਦੇ ਵਿੱਚ ਹਨ ਤਾਂ ਸਵਰਗ ਇੱਥੇ ਹੀ ਹੈ। ਤੇ ਜੇ ਸਾਡੇ ਬੱਚੇ ਰੋਜ਼ ਘਰਾਂ ਦੇ ਵਿੱਚ ਲੜਾਈਆਂ ਕਰਦੇ ਹੋਣ, ਆਪਣੇ ਮਾਤਾ ਪਿਤਾ ਨੂੰ ਮਾਰਦੇ ਕੁੱਟਦੇ ਹੋਣ, ਤਾਂ ਫਿਰ ਇਸ ਤੋਂ ਵੱਡਾ ਨਰਕ ਕੋਈ ਵੀ ਨਹੀਂ ਹੈਗਾ। ਸੋ ਵਧਾਈ ਦੇ ਪਾਤਰ ਹਨ ਸਾਡੇ ਸਤਿਕਾਰਯੋਗ ਸ਼੍ਰੀ ਸੁਰਿੰਦਰਪਾਲ ਜੀ, ਜੋ ਹਮੇਸ਼ਾ ਗੁਰੂ ਚਰਨਾਂ ਦੇ ਵਿੱਚ ਸੇਵਾ ਕਰਦੇ, ਹਰ ਰੋਜ਼ ਅੰਮ੍ਰਿਤ ਵੇਲੇ ਤੋਂ ਪ੍ਰਭਾਤ ਫੇਰੀ ਸੰਗਤਾਂ ਨਾਲ ਲੈ ਕੇ ਚੱਲਦੇ ਹਨ। ਸੋ ਆਈਆਂ ਹੋਈਆਂ ਸੰਗਤਾਂ ਵੱਲੋਂ, ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।